ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਓ ਪੁੱਛ ਲੈਨੇ ਆਪਾਂ ਬਾਈ ਤੁਹਾਡੇ। ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਵਧੀਆ ਬਈ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਪਿੰਡ ਬਈ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ ਬਾਈ।
ਨਾਮ ਹਰਜੀਤ ਸਿੰਘ ਹੈ ਬਈ। ਮੋਬਾਈਲ ਨੰਬਰ ਹੈਗਾ 9501433579।
ਠੀਕ ਹੈ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜਦੀ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਬਈ।
ਕਦੋਂ ਸੂਈ ਹੈ ਬਾਈ?
ਅੱਧਾ ਘੰਟਾ ਹੋ ਗਿਆ ਸੂਈ ਨੂੰ।
ਬੱਚਾ ਕੀ ਹੈ ਬਾਈ ਮਗਰ?
ਮਗਰ ਬੱਚਾ ਵੀ, ਜੇਰ ਪੈਣੀ ਹਜੇ ਬਾਕੀ ਹੈਗੀ।
ਠੀਕ ਹੈ ਬਾਈ।
ਬਾਕੀ ਸੀਲ ਠੰਡੀ ਬਹੁਤ ਆ, 2-2.5 ਕਿਲੋ ਬੌਲੀ ਕੱਢੀ ਹੈਗੀ। ਸੀਲ ਤਾਂ ਇੰਨੀ ਹਵਾ ਵੀ ਦੁਨੀਆ ਇੱਧਰ ਬੈਠਾ ਰਹਿ, ਹਿੱਲ ਚੱਲ ਤੇ ਜਮਾ ਕਰਨੀ ਨਹੀਂ ਵੜਾ ਨੇ।
ਠੀਕ ਹੈ ਬਾਈ। ਠੀਕ ਆ ਬਾਈ, ਠੰਡੀ ਸੀਲ ਬਾਈ ਕਹਿੰਦਾ ਫੁੱਲ ਆ ਤੇ ਹੁਣੇ ਸੂਈ ਆ, ਜੇਰ ਹਜੇ ਪੈਣੀ ਬਾਕੀ ਆ।
ਲੈ ਬਈ।
ਠੰਡੀ ਦੇਖੋ, ਠੰਡੀ ਠੰਡੀ ਫੁੱਲ।
ਬਾਕੀ ਰਾਜੀ ਰੂਜੀ ਬਹੁਤ ਆ ਬੈੜ ਬਈ।
ਅਡਰ ਬੜਾ ਕਮਾਲ ਦਾ ਹਨਾ।
ਹਾਂ ਬਈ।
ਥਣ ਦੇਖੋ, ਗੁਲਾਬੀ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ।
ਥਣ ਗਿੱਠ ਗਿੱਠ ਤੇ ਲੱਗਿਆ ਵਾ ਥਣ ਤੇ ਮੋਟਾ ਬਹੁਤ ਹੈਗਾ।
ਸਹੀ ਗੱਲ ਆ, ਹਾਂ ਨਾੜਾਂ ਨੂੜਾਂ ਵੀ ਕਰਮ ਵਾਲੀ ਦੇ ਚੰਗੀਆਂ ਨੇ ਬਾਈ।
ਤੇ ਚਵਾਈ ਵੀ ਬਹੁਤ ਚੰਗੀ ਆ ਬੈੜ ਦੀ ਬਈ।
ਚਵਾਈ ਵੀ ਚੰਗੀ ਆ। ਠੀਕ ਆ, ਅਡਰ ਦੇਖੋ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਲੈ, ਦੋਨੇ ਪਾਸਿਆਂ ਤੋਂ ਲੇਵਾ ਦਿਖਾਤਾ ਬਈ, ਕਿਆ ਬਾਤ।
ਹਾਂਜੀ। ਬਾਕੀ ਫੇਸ ਬਿਊਟੀ ਦੇਖ ਲਓ ਬਈ।
ਫੇਸ ਬੜਾ ਪਿਆਰਾ, ਖੋਲਿਓ ਬਈ ਤੋਰ ਕੇ ਦਿਖਾਈ।
ਬਾਕੀ ਕੋਈ ਐ ਨਹੀਂ ਬੈੜ ਲਿੱਸੀ ਹੈਗੀ, ਪੂਰੀ ਵਜਨ ਚ ਬੈੜ ਹੈਗੀ।
ਸਹੀ ਗੱਲ ਆ, ਲਿੱਸੀ ਲਾਮੀ ਨਹੀਂ ਹੈਗੀ ਨਾ ਕਿਸੇ ਪਾਸੋਂ।
ਹਾਂ ਬਈ।
ਫੇਸ ਚੰਗਾ, ਕੱਦ ਵੱਡ ਚੰਗਾ, ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ, ਪੂਰੀ ਵਿੱਥੀ ਦੇ ਥਣ ਲੱਗਿਆ। ਤੋਰਾ ਦੇਖੋ।
ਪੂਰੀ ਬੈੜ ਅੰਗ ਜੀ ਪਈ ਆ, ਜਵਾਨੀ ਚ ਬੈੜ ਹੈ ਪਈ ਵੀ ਦੰਦਾਂ ਚ ਹੋਵੇ ਬੈੜ।
ਸਹੀ ਗੱਲ ਆ ਬਾਈ। ਤੇ ਮੁੱਲ ਕੀ ਰਹੂ ਇਹਦਾ? ਜਾਇਜ਼ ਆ ਬਾਈ।
ਮੁੱਲ ਬਈ ਫੋਨ ਤੇ ਕਰਾਂਗੇ ਜਾਇਜ਼।
ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਆ ਜਿਹੜਾ ਬੈਠ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਤੋਰਾ
ਬਾਕੀ ਕੋਈ ਛੋਟੀ ਨਾ ਮੰਨੇ ਬੈੜ ਨੂੰ।
ਸਹੀ ਗੱਲ ਆ ਬਾਈ, ਛੋਟੀ ਨਹੀਂ ਹੈਗੀ ਹਨਾ।
ਹਾਂ ਬਈ।
ਚਵਾਈ ਚੁਈ ਨੰਬਰ 1 ਆ ਹਨਾ।
ਚਵਾਈ ਚ ਆਪਾਂ ਧਾਰਾ ਮਾਰ ਕੇ ਦਿਖਾਵਾਂਗੇ ਬਈ।
ਠੀਕ ਆ ਬਾਈ, ਧਾਰਾਂ ਬਾਈ ਕਹਿੰਦਾ ਮਾਰ ਕੇ ਰੱਖ, ਤਾਂ ਵੀ ਕੋਈ ਚੱਕਰ ਨਹੀਂ ਹਨਾ।
ਨਿਆਣਾ ਪਾਉਣਾ ਪਾਵੇ, ਨਹੀਂ ਪਾਉਣਾ ਨਾ ਪਾਵੇ ਬਈ। ਹਾਂ ਬਈ।
ਠੀਕ ਆ ਬਾਈ, ਲੈ ਧਾਰਾਂ ਤੁਹਾਨੂੰ ਬਾਈ ਮਾਰ ਕੇ ਦਿਖਾਣੇ। ਚਵਾਈ ਬੜੀ ਚੰਗੀ ਆ ਹਨਾ। ਚੋਣ ਦੇਖੋ ਬਾਈ, ਚੋਣ ਕਰਮ ਵਾਲੀ ਦਾ ਬੜਾ ਚੰਗਾ, ਕਿਆ ਬਾਤ ਆ।
ਹਾਂ ਬਈ। ਚਵਾਈ ਤਾਂ ਐ ਬਈ ਚੂਰੀ ਚੱਲ ਬਈ।
ਜੀ ਲੱਗਦਾ ਹਨਾ, ਕਿਆ ਬਾਤ ਆ, ਜੀ ਕਰਦਾ ਬਾਈ ਕਹਿੰਦਾ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਹਾਂ ਬਈ। ਆਹ ਦੇਖ ਹੁਣ ਕਿੰਨੀਆਂ ਕੁ ਧਾਰਾਂ ਮਾਰੀਆਂ, ਪੂਰਾ ਤੁਰ ਪਿਆ ਦੁੱਧ।
ਹਾਂ ਲੈ ਸਹੀ ਗੱਲ ਆ, ਪੰਜ ਪੰਜ ਧਾਰਾਂ ਮਾਰੀਆਂ ਬਾਈ ਨੇ। ਦੁੱਧ ਦੇਖੋ, ਗਲਾਸ ਦੁੱਧ ਦਾ ਮਾਰਿਆ ਕੱਢ ਕੇ ਬਾਈ, ਕਿਆ ਬਾਤ ਆ। ਚੋਣ ਬਹੁਤ ਚੰਗੀ।
ਕੋਈ ਐਨ ਵੀ ਸੀਲ ਠੰਡੀ ਬਹੁਤ ਹੈਗੀ।
ਸਹੀ ਗੱਲ ਆ ਵੀਰੇ, ਲੇਵਾ ਕਮਾਲ ਆ, ਲੈ ਕਿਆ ਬਾਤ ਆ, ਲੇਵੇ ਦੀ ਫਿਟਿੰਗ ਬੜੀ ਚੰਗੀ ਆ।
ਬਾਕੀ ਲੇਵਾ ਦਿਖਾ ਦਿਓ ਮਗਰੋਂ, ਬਹੁਤ ਚੰਗੀ ਆ ਬਈ।
ਮੁੱਲ ਆ ਜਿਹੜਾ ਬਾਈ ਕਹਿੰਦਾ ਜਾਇਜ਼ ਹੋਊਗਾ, ਮੁੱਲ ਹੋਊਗਾ ਫੋਨ, ਕੱਦ ਫੁੱਲ ਆ।
ਬਾਕੀ ਬੈੜ ਦਾ ਕੱਦ ਦਿਖਾ ਦਿਓ, ਕੋਈ ਲਿੱਸੀ ਨਹੀਂ ਬੈੜ, ਪੂਰੀ ਜਵਾਨੀ ਚ ਬੈੜ ਹੈ, ਕਿ ਵਜਨ ਬਹੁਤ ਆ ਬੈੜ ਚ।
ਸਹੀ ਗੱਲ ਆ ਵੀਰੇ।
ਬੈੜ ਦੁੱਧ ਨਾ ਬੜਾ ਐਤਕੀ 25-26 ਕਿਲੋ ਚਵਾ ਦੂਗੀ, ਪਹਿਲਣ ਦਾ 22-23 ਕਿਲੋ ਚਵਾਇਆ ਵਾਗਾ।
ਠੀਕ ਆ ਬਾਈ। ਠੀਕ ਆ ਬਾਈ।
ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂਈ ਆ?
ਇਹ ਵੀ ਦੂਜਾ ਸੂਆ ਗਈ, ਇਹਨੂੰ ਹਜੇ 20 ਮਿੰਟ ਹੋਇਆ ਸੂਈ ਆ, ਬੱਚੀ ਇਹਦੇ ਮਗਰ ਆ ਗਈ।
20 ਕੁ ਮਿੰਟ ਹੀ ਹੋਇਆ, ਬੱਚਾ ਮਗਰ ਬੱਚੀ ਆ।
ਬੱਚੀ ਹੈ ਗਿਰਲੈਂਡੋ ਨਸਲ ਚ ਆ ਗਈ ਬੱਚੀ ਬਈ।
ਬੱਚੀ ਬੜੀ ਚੰਗੀ ਦਿੱਤੀ ਹੈ ਹਨਾ।
ਹਾਂ ਬਈ, ਵੱਡੀ ਬਹੁਤ ਆ ਬੱਚੀ।
ਬੱਚਾ ਬਾਈ, ਬੱਚੀ ਦੀ ਦੇਖੋ ਗਰੋਥ ਦੇਖੋ ਤੁਸੀਂ ਬੱਚੀ ਦੀ ਹੁਣੇ ਤੋਂ ਹੀ ਕਿੰਨੀ ਚੰਗੀ ਹੈ।
ਇਹ ਬੱਚੀ ਖੜੀ ਨਹੀਂ ਹੋਣ ਲੱਗੀ ਬਈ।
ਸਹੀ ਗੱਲ ਆ।
ਸੀਰ ਨਹੀਂ, ਇਹ ਮਿੰਟ 20 ਚ ਹੋਇਆ ਬਈ ਸੂਈ ਨੂੰ, ਇਹ ਬਾਕੀ ਆ ਬਈ।
ਜੇਰ ਪੈ ਗਈ ਵੀਰੇ? ਠੀਕ ਆ, ਜੇਰ ਪੈਣੀ ਹਜੇ ਬਾਕੀ ਆ ਬਾਈ। ਫੁੱਲ ਕੱਦ ਦਾ, ਆਰਡਰ ਕਮਾਲ ਦਾ।
ਕੱਦ ਇਹਦਾ ਵੀ ਦਿਖਾ ਦਿਓ ਬਈ, ਦੂਜੇ ਪਾਸੇ ਬੰਦਾ ਤੇ ਖੜ ਕੇ ਦਿਖਾ ਦਿੰਦੇ ਆ।
ਲੈ
ਬੈੜ ਇਹ ਵੀ ਕੋਈ ਛੋਟੀ ਨਾ ਕੋਈ ਲਿੱਸੀ ਆ ਬੈੜ।
ਸਹੀ ਗੱਲ ਆ, ਕੱਦ ਦੀ ਜੱਜਮੈਂਟ ਕਰ ਲਓ ਬਾਈ, ਪਰਲੇ ਪਾਸੇ ਖੜਾ ਉਸ ਹਿਸਾਬ ਨਾਲ ਕੱਦ ਦੀ ਜੱਜਮੈਂਟ ਕਰ ਲਓ।
ਬੈੜ ਉਹ ਵੀ ਜਰਸੀਆਂ ਚ ਆ ਬਈ।
ਆਰਡਰ ਬੜਾ ਕਮਾਲ ਆ ਯਾਰ ਬਈ ਹਨਾ।
ਥਾਣ ਇਹਦਾ ਵੀ ਦਿਖਾ ਦੇ ਬਈ, ਸੀਲ ਠੰਡੀ ਇਹ ਵੀ ਬਹੁਤ ਆ।
ਲੈ ਮੈਂ ਕਹਿੰਦਾ ਬਈ ਗੁੱਲੇ ਵਾਲਾ ਥਣ, ਪੂਰੀ ਵਿੱਥੀ ਤੇ ਥਣ।
ਲੈ ਬਈ,
ਲੈ ਕਿਆ ਬਾਤ ਆ। ਚਵਾਈ ਚ ਵੀ ਕਿਵੇਂ ਆ?
ਚਵਾਈ ਚ ਵੀ ਇੱਕ ਨੰਬਰ ਆ ਧਾਰਾਂ।
ਨਾੜ ਦੇਖੋ ਬਈ ਦੁੱਧ ਵਾਲੀ, ਬਾਅਦ ਚ ਮਾਰਾਂਗੇ ਬਈ, ਤੋੜ ਕੇ ਦਿਖਾ ਦੇ।
ਹਾਂ ਬਈ,
ਪਹਿਲਾਂ ਆਰਡਰ ਦਿਖਾਉਂਦੇ ਆ ਪਛਾਂ ਤੋਂ ਵੀ। ਆਰਡਰ ਲੈ ਬਹੁਤ ਚੰਗਾ, ਕਿਆ ਬਾਤ ਹੈ। ਆਰਡਰ ਦੀ ਕੁਆਲਿਟੀ ਬੜੀ ਚੰਗੀ ਆ ਬਈ।
ਬੱਚੀ ਵੀ ਗਿਰਲੈਂਡੋ ਵੀ, ਗਾਂ ਜਰਸੀ ਚ ਪੈਂਦੀ ਹੈਗੀ।
ਗਾਂ ਜਰਸੀ ਚ ਪੈਂਦੀ ਆ, ਬੱਚੀ ਗਿਰਲੈਂਡੋ, ਦੋ ਨਸਲਾਂ ਮਿਲ ਜਾਣੀਆਂ ਨੇ।
ਕਿਵੇਂ ਜਰਸੀਆਂ ਕੱਦ ਕਹਿੰਦੇ ਛੋਟਾ ਅੱਛਾ, ਬੈੜਾਂ ਨੂੰ ਵੱਡਾ ਕੱਦ ਆ, ਪੂਰਾ ਫੁੱਲ ਕੱਦ ਆ ਬੈੜ ਦਾ।
ਸੋ ਸਹੀ ਗੱਲ ਆ ਬਾਈ, ਫੁੱਲ ਕਰਦਾ ਰਾਜੀ ਆ, ਸਮੀ ਪਲੀ ਆ।
ਬਾਕੀ ਤੋਰਾ ਤਾਰਾ ਦੇਖੋ, ਬਾਕੀ ਖੜਨੀ ਦੇਖੋ ਬੈੜ ਦੀ।
ਸਹੀ ਗੱਲ ਆ ਬਾਈ। ਮੁੱਲ ਫੋਨ ਤੇ ਹੋ ਜੂ?
ਹਾਂ, ਮੁੱਲ ਫੋਨ ਤੇ ਹੂ ਬਹੁਤ ਜਾਇਜ਼ ਬਈ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਹੋ ਫੋਨ ਤੇ, ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਜਮਾ ਜਾਇਜ਼ ਹੋਊਗਾ। ਆਰਡਰ ਦੇਖੋ, ਆਰਡਰ ਬੜਾ ਕਮਾਲ ਦਾ, ਚਮਕ ਦੇਖੋ ਬਾਈ ਬੈੜ ਤੇ ਫੁੱਲ।
ਦੁੱਧ ਇਹਦਾ ਵੀ ਪਹਿਲੇ ਸੂਏ 22-23 ਕਿਲੋ ਚਵਾਇਆ ਬਈ, ਐਤਕੀ ਬੱਚੀ ਨਾ ਵਾਲਾ 25-26 ਕਿਲੋ, ਇਹਨੂੰ ਵੀ ਕੋਈ ਬਾਹਲਾ ਨਹੀਂ ਦੁੱਧ।
ਠੀਕ ਆ ਬਾਈ, ਠੀਕ ਆ। ਲੇਵਾ ਦੇਖ, ਲੇਵੇ ਦੀ ਫਿਟਿੰਗ ਦੇਖ ਹਨਾ ਬਾਈ, ਕਿਆ ਬਾਤ।
ਬਾਕੀ ਲੇਵਾ ਬਹੁਤ ਚੰਗਾ ਬਈ। ਨਾ 2-2.5 ਕਿਲੋ ਆਪਾਂ ਕੱਢਤਾ, ਬੱਚੇ ਨੂੰ ਪਿਆਤਾ।
ਠੀਕ ਹੈ ਜੀ।
ਬਾਕੀ ਬੈਠ ਦੇਖੋ,
ਲੈ ਬਾਈ ਕਿਆ ਬਾਤ ਆ, ਮਾਰ ਦੋ ਵੀਰੇ ਧਾਰਾਂ, ਕੋਈ ਚੱਕਰ ਨਹੀਂ।
ਧਾਰਾਂ ਤੁਰਾਂ ਕੋਈ ਚੱਕਰ ਹੀ ਨਹੀਂ ਬਈ, ਮੈਂ ਬਿਨਾਂ ਨਿਆਣੇ ਤੋਂ ਬਹਿ ਜਾ, ਕੋਈ ਬੱਚਾ ਲਾਉਣ ਦੀ ਲੋੜ ਨਹੀਂ, ਪੈਰ ਤਾਂ ਪੱਟਣਾ ਹੀ ਨਹੀਂ ਤੁਸੀਂ ਨੇ।
ਚਵਾਈ ਬੜੀ ਚੰਗੀ ਆ ਹਨਾ, ਚੋਣ ਦੇਖੋ ਲੈ ਕਰਮ ਵਾਲੀ ਦਾ ਬਈ, ਕਿਆ ਬਾਤ ਹੈ।
ਹਾਂ ਬਈ,
ਚਵਾਈ ਬੜੀ ਚੰਗੀ ਆ, ਲੈ ਜਿਵੇਂ ਮਰਜ਼ੀ ਤਾਂ ਬੌਲੇ ਆ, ਜਮਾ ਖੱਟਾ ਖੱਟਾ ਬੌਲਾ।
ਹੈ ਬੌਲੇ ਆ ਜਮਾ ਖੱਟਾ ਖੱਟਾ ਦੋਨਾਂ ਬੈੜਾਂ ਦੇ।
ਲੈ ਕਿਆ ਬਾਤ ਹੈ, ਚੋਣ ਬੜਾ ਚੰਗਾ ਯਾਰ ਹਨਾ।
ਹਾਂ ਬਈ,
ਚਵਾਈ ਦਾ ਦੱਸਦੀ ਆ, ਲੈ ਕਿੰਨੀਆਂ ਕੁ ਧਾਰਾਂ ਮਾਰੀਆਂ, ਲੈ ਕਿਆ ਬਾਤ।
ਜਿਵੇਂ ਕਹਿੰਦੇ ਕੁੱਤੀਆਂ ਪੜਦੀ ਉਹ ਗੱਲ ਹੀ ਆ ਦੋਨੇ ਬੈੜਾਂ ਦੀ।
ਉਹ ਕੰਮ ਹੀ ਆ ਬਾਕੀ ਬੌਲੇ ਜਹਾਜ਼ ਤਾਂ ਬੈੜ ਨੇ ਨਿਖਰਨਾ ਬਹੁਤ, ਲੇਵਾ ਲੂਵਾ ਬਣਾਊ।
ਨਿਖਰਨਾ ਇਹਦਾ ਖਾ ਪੀ ਕੇ ਬਣਨਾ ਵੀ ਇੱਕ ਦੋ ਸਾਂਭੇ ਤੋਂ।
ਹਾਂ, ਮੁੱਲ ਜਾਇਜ਼ ਹੋਊ ਨਾ ਭਰਾ?
ਹਾਂ, ਮੁੱਲ ਵੀ ਜਾਇਜ਼ ਹੋਊਗਾ।
ਠੀਕ ਹੈ ਵੀਰੇ। ਅੱਗੇ ਭਰਾ 3 ਨੰਬਰ, ਕਿਹੜੀ ਨਸਲ ਆ ਭਰਾ ਇਹ?
ਇਹ ਵੀ ਗਿਰਲੈਂਡੋ ਆ ਗਿਆ, ਆਪਾਂ ਅੱਗੇ ਵੀਡੀਓ ਪਾਈ ਸੀਗੀ।
ਗਿਰਲੈਂਡੋ। ਠੀਕ ਆ ਬਾਈ, ਲੇਵਾ ਕਮਾਲ ਆ ਹਨਾ।
ਲੇਵਾ ਲੂਵਾ ਦਿਖਾ ਦੇ ਬੈੜ ਦਾ, ਦੂਜਾ ਦਿਨ ਸੂਈ ਨੂੰ ਆਗਾ।
ਦੂਜਾ ਸੂਆ ਸੂਈ ਆ,
ਹਾਂ, ਦੂਜਾ ਸੂਆ ਸੂਈ ਹੈਗੀ, ਦਿਨ ਵੀ ਦੂਜੇ ਹੀ ਆ ਸੂਈ ਨੂੰ।
ਦਿਨ ਵੀ ਦੂਜਾ ਹੀ ਆ, ਕਿਆ ਬਾਤ ਆ।
ਤੇ ਸੀਲ ਠੰਡੀ ਇੰਨੀ ਕਾ, ਉਹ ਮੈਂ ਦੋਨੇ ਪਾਸੇ ਬੈਠਾ ਰਹਿ ਲੈ, ਕਿਵੇਂ ਕੁਛ ਕਹਿੰਦੀ।
ਲੈ ਕਹਿੰਦੀ ਕੁਛ ਨੀ ਹਨਾ, ਠੰਡੀ ਸੀ ਲੈਣੀ ਕਾ, ਕੱਦ ਫੁੱਲ ਆ।
ਕੱਦ ਦਿਖਾ ਦੇ ਬਾਕੀ ਵੀ ਬੈੜ ਦਾ, ਕੱਦ ਵੀ ਬਹੁਤ ਆ, ਵਜਨ ਵੀ ਬਹੁਤ ਆ ਬੈੜ ਚ।
ਲੈ ਕੱਦ ਦਾ ਜਿਹੜਾ 80 ਮੀਟਰ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ 80 ਮੀਟਰ ਲਾ ਲਿਓ। ਬੱਚਾ ਕੀ ਦੇਤਾ ਬਾਈ ਇਹਨੇ?
ਇਹਦੇ ਮਗਰ ਬੱਚਾ ਬਈ।
ਬੱਚਾ ਦੇਤਾ। ਠੀਕ ਆ ਬਾਈ।
ਬਾਕੀ ਫੇਸ ਬਿਊਟੀ ਦਿਖਾ ਦਿਓ ਬਈ ਬੈੜ ਦੀ,
ਫੇਸ ਬੜਾ ਪਿਆਰਾ ਗਿਰਲੈਂਡੋ ਆ, ਮਿਲਦੀ ਬਹੁਤ ਘੱਟ ਆ ਤੇ ਮੰਗ ਇੰਨੀ ਕਾ ਵੀ ਮਿਲਦੀ ਬਹੁਤ ਘੱਟ ਆ ਜੀ।
ਪੂਰੀ ਪਿਓਰ ਗਿਰਲੈਂਡੋ ਆ ਬਈ ਬੈੜ।
ਤੋਰਾ ਤਾਰਾ ਦਿਖਾਉਨੇ, ਅਡਰ ਦੇਖੋ, ਅਡਰ ਕਮਾਲ ਦਾ, ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਚਵਾਈ ਕਿਵੇਂ ਆ?
ਲੇਵਾ ਦਾ ਬੈਠ ਦਾ ਲੇਖੇ ਨੇ, ਆਥਣ ਨੂੰ ਬਹੁਤ ਬਣ ਜਾਣਾ ਬੈਠ ਨੇ।
ਚਵਾਈ ਕਿਵੇਂ ਆ ਬਈ ਚਵਾਈ?
ਚਵਾਈ ਵੀ ਇੱਕ ਨੰਬਰ ਹੈਗੀ, ਚੀਚੀਆਂ ਵਰਗੀ ਧਾਰ ਹੈ ਇਹਦੀ ਵੀ।
ਚੀਚੀ ਵਰਗੀ ਬਾਈ ਕਹਿੰਦਾ ਧਾਰ ਆ, ਗੰਨੇ ਵਾਂਗੂ ਵਰਦੀ ਆ। ਬਾਕੀ ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਦਾਂਗੇ, ਕੋਈ ਚੱਕਰ ਨਹੀਂ। ਫੇਸ ਦੇਖ।
ਬਾਕੀ ਬੈਠ ਦਾ ਕੱਦ ਤੇ ਖੜਨੀ ਖੁੜਨੀ ਦਿਖਾ ਦਿਓ।
ਸਹੀ ਗੱਲ ਆ ਬਾਈ, ਕੱਦ ਫੁੱਲ ਆ, ਸਮੀ ਮਗਰ ਮੂਹਰ ਲਾ ਲੇਵਾ, ਸਹੀ ਆ।
ਬਾਕੀ ਲੇਵਾ ਦਿਖਾ ਦਿਓ, ਮਗਰ ਮੂਹਰ ਦਾ ਲੇਵਾ ਹੈਗਾ। ਮੂਹਰੇ ਵੀ ਲੇਵਾ ਬੈਠ ਧੁੰਨੀ ਦੀ ਲਈ ਫਿਰਦੀ ਹੈਗੀ।
ਵੱਡੀ ਖਾਸੀਅਤ ਆ, ਗਰਮੀ ਨਹੀਂ ਮੰਨਦੀ। ਫੈਟ ਆ।
ਦੁੱਧ ਮੰਨ ਕੇ ਚਲੋ ਬਈ, ਦੁੱਧ ਉਹ ਬਾਈਆਂ ਦੇ ਸੇ ਪਹਿਲੇ ਸੂਏ 22-23 ਕਿਲੋ ਚੋਇਆ ਹੈਗਾ, ਐਤਕੀ ਜੇ ਸੇਵਾ ਵਾਲਾ ਬੈਠ 26-27 ਕਿਲੋ ਵੀ ਕੱਢ ਦੂ।
ਸਹੀ ਗੱਲ ਆ। ਵੱਡੀ ਗੱਲ ਫੈਟ ਵੀ ਫੁੱਲ ਆਉਣੀ ਆ।
ਹੁਣ ਵੀ ਬੋਲੇ ਦੀ ਡੰਗ ਦੀ ਸਟਾਰਟਿੰਗ 8-9 ਕਿਲੋ ਤੋਂ ਸਟਾਰਟਿੰਗ ਇੱਕ ਵੇਲੇ ਦੀ।
ਆਮ 8-9 ਕਿਲੋ ਤੋਂ ਡੰਗ ਦੀ ਸਟਾਰਟਿੰਗ। ਨਾੜਾਂ ਦੇਖੋ, ਪਰੋਇਆ ਪਿਆ ਲੇਵਾ ਹਨਾ।
ਦੇਖੋ ਲੇਵੇ ਦੇ ਨਾੜਾਂ ਬਈ, ਬੈਣ ਚ ਦੇਖੋ, ਆਹ ਦੇਖੋ ਕਿੰਨੇ ਦੁੱਧ ਦੀ ਨਾੜ ਆਹ ਲੇਵਾ ਦੇਖੋ, ਉਹੀ ਗੱਲ ਧੁੰਨੀ ਦੀ ਕਰ ਗਿਆ ਵਾ ਬੈੜ ਦਾ।
ਮੈਂ ਕਿਆ ਬਾਤ ਆ, ਲੈ ਦੁੱਧ ਵਾਲੀ ਵੇਨਸ ਦੇਖੋ ਬਈ, ਕਿਆ ਬਾਤ, ਧੁੰਨੀ ਤੱਕ ਗਿਆ ਵਾ, ਕਿਆ ਬਾਤ ਆ। ਨਾੜਾਂ ਦੇਖੋ ਬਈ, ਨਾੜਾਂ ਫੁੱਲ ਚੰਗੀਆਂ, ਧਾਰਾਂ ਮਾਰਦੇ ਬਾਈ, ਕੋਈ ਚੱਕਰ ਹੀ ਨਹੀਂ।
ਆਪਾਂ ਧਾਰਾਂ ਮਾਰ ਕੇ ਦਿਖਾ ਲਾਂ ਇਹਨਾਂ ਵੀ।
ਲੈ ਚੋਣ ਦਿਖਾਉਣੇ, ਚੋਣ ਇਹਦਾ ਵੀ ਕਿਆ ਬਾਤ ਆ ਹਨਾ, ਬਾਹਲਾ ਚੰਗਾ ਚੋਣ ਆ, ਠੀਕ ਆ।
ਬਾਹਲਾ ਚੋਣ ਚੰਗਾ ਬਈ ਬੈੜਾਂ ਦਾ। ਕਿੱਥੇ ਪੈਰ ਧਰ ਲੈ, ਪੈਰ ਤਾਂ ਪੱਟਣਾ ਹੀ ਨਹੀਂ ਗਾਈਆਂ ਨੇ।
ਹਿੱਲਣਾ ਤਾਂ ਭੋਰਾ ਹੀ ਨਹੀਂ ਹਨਾ, ਕਿਆ ਬਾਤ ਆ।
ਹਾਂ ਬਈ,
ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ। ਹਿੱਲਣਾ ਤਾਂ ਕਰਮ ਵਾਲੀ ਨੇ ਬਾਈ ਕਹਿੰਦਾ ਭੋਰਾ ਨਹੀਂ, ਜਿੱਥੇ ਪੈਰ ਧਰ ਲਿਆ ਜਿੰਨਾ ਚਿਰ ਚਵਾਈ ਨਹੀਂ ਮੁੱਕਦੀ ਓਨਾ ਚਿਰ ਪੈਰ ਹਿਲਾਉਂਦੀ ਨਹੀਂ ਹਨਾ ਵੀਰੇ।
ਮੁੱਠੀ ਮੁੱਠੀ ਦਾ ਥਣ ਹੈ ਕੋਈ ਵੀ ਥਣ ਨਹੀਂ ਛੋਟਾ ਬੈੜ ਦਾ। ਦੇਖੋ ਪੂਰਾ ਚਵਾਈ ਵਾਲਾ ਥਣ ਹੈਗਾ।
ਲੈ ਥਣ ਚੈੱਕ ਕਰ, ਗਿੱਠ ਗਿੱਠ ਤੇ ਲੱਗਿਆ ਨਾ ਥਣ।
ਹਾਂ ਗਿੱਠ ਪੈਂਦੀ ਹੈ, ਇਧਰਲੇ ਪਾਸੇ ਵੀ ਲੇਵਾ ਦਿਖਾ ਦੋ, ਮੈਂ ਮਗਰੋਂ ਦਿਖਾ ਦੋ ਬਈ।
ਵਿਛਾਂ ਤੋਂ ਵੀ ਲੇਵਾ ਚੰਗਾ ਲੈ, ਕਿਆ ਬਾਤ ਆ।
ਇੱਧਰ ਦੇਖੋ ਮੂਹਰੇ ਲੇਵਾ ਧੁੰਨੀ ਦੀ ਕਰ ਗਿਆ ਖੜਾ ਆ।
ਧੁੰਨੀ ਤੱਕ ਲੇਵਾ ਗਿਆ ਵਾ ਬਾਈ। ਤੇ ਮੁੱਲ ਜਾਇਜ਼ ਰੂਪ ਵੀਰੇ?
ਮੁੱਲ ਇਹਦਾ ਵੀ ਜਾਇਜ਼ ਹੋਵੇ।
ਮੁੱਲ ਬਾਈ ਕਹਿੰਦਾ ਬਰਡ ਦੇ ਹਿਸਾਬ ਨਾਲ ਜਾਇਜ਼।
ਦੁੱਧ ਜੇ ਬਾਈ ਨੇ ਸੇਵਾ ਕਰਨੀ ਬੈੜ 26-27 ਕਿਲੋ ਦੁੱਧ ਸੌਖਾ ਹੀ ਕੱਢ ਦੂ।
ਓਕੇ ਬਾਈ, ਠੀਕ।
ਦੁੱਧ ਹੁਣ ਵੀ 18-19 ਕਿਲੋ ਤਿਆਰ ਹੋਊਗਾ।
ਅੱਗੇ ਭਰਾ ਲਾਸਟ 4 ਨੰਬਰ ਕਿਹੜਾ ਸੂਆ?
ਇਹ ਵੀ ਬਈ ਗਿਰਲੈਂਡੋ ਚ ਹੀ ਆ ਗਈ।
ਗਿਰਲੈਂਡੋ ਚ ਆ ਗਈ।
ਹਾਂ ਬਈ, ਲੇਵਾ ਇਹਦਾ ਹੀ ਬਹੁਤ ਆ ਬੈੜ ਦਾ।
ਲੇਵਾ ਬੜਾ ਕਮਾਲ ਆ ਹਨਾ ਬਾਈ।
ਹਾਂ ਬਈ, ਇਹ ਲੈਂਦੇ ਆ ਵੀ 5 ਤੋਂ 6 ਦਿਨ ਹਜੇ।
ਕਿੰਨੇ ਕੁ ਦਿਨ ਲੈਂਦੀ ਆ ਬਾਈ ਇਹ? 5 ਤੋਂ 6 ਦਿਨ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂ ਬਈ, ਸੀਰ
5 ਤੋਂ 6 ਦਿਨ ਲੈਂਦੀ ਆ। ਗਿਰਲੈਂਡੋ ਨਸਲ ਚ ਆ ਗਈ। ਫੇਸ ਦੇਖੋ, ਫੇਸ ਬੜਾ ਪਿਆਰਾ ਹਨਾ।
ਕੱਦ ਵੀ ਕਿਸੇ ਬੈੜ ਦਾ ਛੋਟਾ ਨਹੀਂ, ਇੱਕ ਦੂਜੇ ਤੋਂ ਵੱਧ ਕੇ ਆ ਕੱਦ ਵੀ ਤੇ ਬੈੜਾਂ ਵੀ ਇੱਕ ਦੂਜੇ ਤੋਂ ਵੱਧ ਕੇ ਆ।
ਸਹੀ ਗੱਲ ਆ ਬਾਈ। ਕੱਦ ਵੀ ਚੰਗਾ, ਰੰਗ ਰੂਪ ਵੀ ਚੰਗਾ, ਅਡਰ ਵੀ ਕਮਾਲ ਦਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ। ਤੋਰਾ ਦੇਖੋ ਬੈੜ ਦਾ, ਤੋਰਾ ਬੜਾ ਕਮਾਲ ਆ ਹਨਾ ਬਾਈ।
ਹਾਂ ਬਈ,
ਤੋਰਾ ਹੀ ਦਾ ਆਂਦਾ, ਲੇਵੇ ਦੀ ਜਿਹੜੀ ਬਣਤਰ ਆ ਨਾ ਉਸ ਹਿਸਾਬ ਨਾਲ ਤੋਰਾ ਬਹੁਤ ਚੰਗਾ ਬਾਈ।
ਦੁੱਧ ਇਹ ਵੀ 23-24 ਕਿਲੋ ਚਵਾ ਦੂ ਬੈੜ। ਬਾਕੀ ਕੱਦ ਕੁੱਦ ਬੈੜ ਦਾ ਬਹੁਤ ਆ, ਬਾਕੀ ਸੁਨੱਖੀ ਸੁਨੱਖੀ ਬਹੁਤ ਹੈਗੀ।
ਠੀਕ ਆ, ਸਹੀ ਗੱਲ ਆ ਬਾਈ। ਮੁੱਲ ਜਾਇਜ਼ ਹੀ ਹੋਊਗਾ ਬਾਈ।
ਹਾਂ ਬਈ,
ਮੁੱਲ ਬਾਈ ਕਹਿੰਦਾ ਬੈੜ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ।
ਪਹਿਲੇ ਸੂਏ ਦੁੱਧ ਦਾ 20 ਕਿਲੋ ਚਵਾਇਆ ਬਾਗਾ।
ਠੀਕ ਆ ਬਾਈ। ਤੇ ਲੇਵਾ ਲੂਵਾ ਨੇੜ ਤੋਂ ਇੱਕ ਵਾਰੀ ਥਣ ਜ਼ਰੂਰ ਚੈੱਕ ਕਰਵਾਵਾਂਗੇ। ਦੇਖੋ ਲੈ ਬਾਈ, ਕੱਲਾ ਕੱਲਾ ਥਣ ਪੂਰੀ ਰੱਚੀ ਬਾਈ, ਆਈ ਬੈਠਾ ਤੇ ਕਹਿੰਦੀ ਕੁਛ ਨਹੀਂ ਹਨਾ।
ਸੀਲ ਠੰਡੀ ਇਹ ਵੀ ਇੰਨੀ ਕਾ ਬਈ, ਭਾਵੇਂ ਐਂ ਬੈਠਾ ਰਹੇ ਥੱਲੇ ਵੀ। ਲੈ ਨਾ ਬਈ, ਲੈ
ਕਿਆ ਬਾਤ ਆ ਬਾਈ, ਲੈ। ਦੇਖੋ ਬਾਈ, ਕਿਆ ਬਾਤ, ਪੀੜੀ ਦੇ ਪਾਵੇ ਵਰਗੇ ਥਣ ਆ, ਕੱਲਾ ਕੱਲਾ ਥਣ ਪੂਰੀ ਵਿੱਥੇ ਥਣ।
ਥਣ ਥੁਣ ਕਿੰਨਾ ਚੰਗਾ ਬੈਠਦਾ। ਬਾਕੀ ਲੇਵਾ ਦਿਖਾ ਦੇ ਪਿੱਛੋਂ ਬਈ।
ਕਿਆ ਬਾਤ ਆ ਬਾਈ। ਕੱਚੀ ਕੱਚੀ ਆ, ਬਾਅਦ ਦਿਨ ਲੈਂਦੀ ਆ, ਆਰਡਰ ਸੋਹਣਾ ਤਿਆਰ ਕੇ ਗਿੱਠ ਪਿੱਛੇ ਨੂੰ ਹੋਰ ਕੱਢ ਲੈਣਾ ਹਨਾ।
ਹੈਗਾ ਲੇਵਾ ਬੈਠ ਨੇ ਗਿੱਠ ਪਿੱਛੇ ਨੂੰ ਹੋਰ ਕਹਿਣੇ, ਮੂੰਹ ਨੂੰ ਵੀ ਲੇਵਾ ਧੁੰਨੀ ਦਿੱਕਰੀ ਆ ਬਈ। ਬਾਕੀ ਕੱਦ ਇਹਦਾ ਵੀ ਦਿਖਾ, ਮੁੱਲ ਵੀ ਜਾਇਜ਼ ਹੋਊਗਾ ਹੂ ਫੋਨ ਤੇ।
ਮੁੱਲ ਜਾਇਜ਼ ਹੋਊ? ਬਹੁਤ ਠੀਕ ਆ ਬਾਈ, ਕੱਦ ਫੁੱਲ ਆ, ਕਿਆ ਬਾਤ ਹੈ।
ਲੈ ਕੱਦ ਦੇਖ ਲਓ ਬਾਕੀ ਬੈਠ ਦਾ, ਬਾਕੀ ਲੇਵਾ।
ਹਾਂ, ਨਾ ਕਿਸੇ ਭਰਾ ਕੋਲੇ ਚਾਰ ਚਾਰ ਹੀ ਦਿਖਾ ਦੇ, ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।